ਆਪਾਂ ਦੇਖੋ, ਇਸ ਮੈਂ ਵਿਸ਼ਾ ਹੀ ਕਹਿ ਸਕਦੀ ਹਾਂ, ਇੱਕ ਵਿਸ਼ਾ ਬਣ ਗਿਆ। ਜਦੋਂ ਕਿ ਆਦਮ ਤੇ ਈਵ ਤਾਂ ਇਕੱਠੇ ਆਏ ਸੀਗੇ, ਕਿੱਥੇ ਨਖੇੜਾ ਪੈਂਦਾ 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 ਅੱਜ ਸਾਨੂੰ ਇਹ ਨੌਬਤ ਆ ਗਈ ਕਿ ਸਾਨੂੰ ਅਹ, ਮਤਲਬ ਨਾਰੀ ਦਿਵਸ ਮਨਾਉਣੇ ਪੈ ਰਹੇ ਆ। ਤੇ ਕੁਛ ਮੈਨੂੰ ਚੀਜ਼ ਜੀ ਥੋੜੀ ਇਸ ਤਰ੍ਹਾਂ ਮਰਦਾਂ ਵਾਲੇ ਪਾਸੋਂ ਵੀ ਲੱਗ ਰਹੀ ਆ ਕਿ ਕੋਈ ਇਸ ਤਰ੍ਹਾਂ ਦੇ ਦਿਨ ਵੀ ਹੋਣੇ ਚਾਹੀਦੇ ਆ ਕਿ ਜਿਹਨੂੰ ਅਸੀਂ ਮਰਦ ਦਿਵਸ ਕਹਿ ਸਕਦੇ ਹਾਂ। ਕੱਲ੍ਹ ਮੈਂ ਪੜ੍ਹਿਆ ਸੀਗਾ, ਅਹ, ਅਹ, ਸਾਡੇ ਦੋ ਪ੍ਰੋਫੈਸਰ ਸਾਹਿਬਾਨਾਂ ਦਾ ਭਾਸ਼ਣ ਸੀਗਾ ਤੇ ਮੈਂ ਅੱਜ ਸਪੈਸੀਫਿਕਲੀ ਆਈ ਸੀ ਕਿ ਮੈਂ ਜ਼ਰੂਰ ਸੁਣਾਂ, ਤੇ ਮੈਨੂੰ ਨਹੀਂ ਪਤਾ ਕਿੱਥੇ ਮਿਸਿੰਗ ਹੋ ਗਿਆ, ਅਹ, ਕਿਉਂਕਿ ਜ਼ਰੂਰੀ ਸੀ ਕਿ ਦੋਨਾਂ ਤਰ੍ਹਾਂ ਦੇ ਵਿਚਾਰ ਸੁਣ ਲਏ ਜਾਣ। ਜੇ ਅਸੀਂ ਟੋਟੈਲਿਟੀ ਦੇ ਵਿੱਚ ਦੇਖੀਏ ਤਾਂ ਮੈਨੂੰ ਲੱਗਦਾ ਕਿ ਜਦੋਂ ਅਸੀਂ ਔਰਤ ਦੀ ਗੱਲ ਕਰਦੇ ਹਾਂ ਤਾਂ ਸਾਡੇ ਅਤੀਤ ਦੀ ਔਰਤ ਆ ਇੱਕ, ਇੱਕ ਵਰਤਮਾਨ ਦੀ ਔਰਤ ਆ ਤੇ ਇੱਕ ਭਵਿੱਖ ਦੀ ਔਰਤ ਆ। ਤੇ ਜਿਹੜੇ ਸਾਡੇ ਅੱਜ ਮੁੱਖ ਮਹਿਮਾਨ ਸਨ, ਅਹ ਮੈਨੂੰ ਲੱਗਦਾ ਕਿ ਉਹਨਾਂ ਦੇ ਸ਼ਬਦਾਂ ਤੋਂ ਬਾਅਦ ਅਹ ਮੈਂ ਇਸ ਤਰ੍ਹਾਂ ਦੀ ਕੋਈ ਗੱਲ ਨਾ ਕਰਾਂ, ਕਿਉਂਕਿ ਉਹਨਾਂ ਨੇ ਇਸ ਨੂੰ ਕੰਪਲੀਟ ਕਰ ਦਿੱਤਾ, ਤੁਹਾਨੂੰ ਵਰਤਮਾਨ ਵੱਲ ਵੀ ਇਸ਼ਾਰਾ ਦੇ ਦਿੱਤਾ। ਜਿਹੜੀਆਂ ਦੋਨੋਂ ਪਰਸਨੈਲਿਟੀਜ਼ ਆ, ਜੇ ਤੁਸੀਂ ਦੇਖੋ ਕਿ ਮੈਡਮ ਜੋਤਸ਼ਨਾ ਨੇ ਆਪਣੀਆਂ ਨਾਨੀ ਤੋਂ ਗੱਲ ਲੈ ਕੇ ਅੱਜ ਵੀ ਜਿਹੜੇ ਆਪਣੇ ਪੇਰੈਂਟਸ ਨੂੰ ਸੈਲੂਟ ਕਰ ਰਹੇ ਆ, ਮਿਸ ਕਰ ਰਹੇ ਆ, ਤਾਂ ਜੇ ਮੈਂ ਤੁਹਾਨੂੰ ਉਹਨਾਂ ਦਾ ਅਗਾਂਹ ਵਾਲਾ ਪਾਸਾ ਦੱਸਾਂ ਤਾਂ ਜਿਨ੍ਹਾਂ ਦੇ ਬੱਚੇ ਅੱਜ ਮਤਲਬ ਡਾਕਟਰੀ ਫੀਲਡ ਦੇ ਵਿੱਚ ਆ, it means ਕਿ ਅਤੀਤ ਤੋਂ ਗੱਲ ਤੁਰੀ ਸੀ ਤੇ ਭਵਿੱਖ ਦੇ ਵਿੱਚ ਉਹ ਬੁਲੰਦੀਆਂ ਤੇ। ਕਈ ਵਾਰੀ ਐ ਹੁੰਦਾ ਕਿ ਅਸੀਂ ਬੁਲੰਦੀ ਤੋਂ ਗਿਰਾਵਟ ਵੱਲ ਆ ਜਾਂਦੇ। ਮੈਨੂੰ ਲੱਗਦਾ ਕਿ ਅਸੀਂ ਜਿਹੜੀ ਚੀਜ਼ ਅਸੀਂ ਛੱਡ ਦਿੱਤੀ ਅੱਜ, ਉਹ ਇਹ ਲੱਗਦੀ ਆ ਮੈਨੂੰ ਕਿ ਅਸੀਂ ਜੀਵਨ ਜਾਂਚ ਛੱਡ ਦਿੱਤੀ, ਜਿਹਨੂੰ ਅਸੀਂ ਧਰਮ ਕਿਹਾ। ਉਹ 'ਚ ਚਾਹੇ ਸਾਡਾ ਹਿੰਦੂਇਜ਼ਮ ਆ, ਚਾਹੇ ਸਿੱਖੀਜ਼ਮ ਆ, ਚਾਹੇ ਅਸੀਂ ਮੁਸਲਮਾਨ ਧਰਮ ਕਹਿ ਸਕਦੇ ਹਾਂ, ਸਾਰਿਆਂ ਦੀਆਂ ਮਹਿਲਾ ਹੋਈਆਂ। ਉਹ ਸਾਨੂੰ ਥੋੜ੍ਹੀ ਜਿਹੀ ਝਾਤ ਮਾਰ ਲੈਣੀ ਚਾਹੀਦੀ ਆ। ਉਹ ਸਾਡਾ ਅਤੀਤ ਬਣ ਕੇ ਨਹੀਂ ਰਹਿ ਗਿਆ, ਉਹ ਸਾਡਾ ਵਰਤਮਾਨ ਆ, ਉਹ ਸਾਡਾ ਭਵਿੱਖ ਆ। ਸਾਨੂੰ ਉਹਨਾਂ ਨੀਹਾਂ ਤੇ ਤੁਰਨਾ ਪਊਗਾ। ਮੈਡਮ ਜੋਤਸ਼ਨਾ ਨੇ ਵੀ ਸਾਨੂੰ ਸੰਸਕ੍ਰਿਤੀ ਵੱਲ ਇਸ਼ਾਰਾ ਕੀਤਾ ਕਿ ਸਾਡੀ ਭਾਰਤੀ ਸੰਸਕ੍ਰਿਤੀ ਬਹੁਤ ਜ਼ਿਆਦਾ ਸਟਰੋਂਗ ਆ, ਜਿਹਦੇ ਵਿੱਚ ਸਾਡੇ ਕੋਲੇ ਅਨੁਭਵ ਆ। ਪੂਰਬ ਦੇ ਕੋਲੇ ਅਨੁਭਵ ਨਹੀਂ ਹੈਗਾ, ਉਹਨਾਂ ਕੋਲੇ ਸਿਰਫ ਥਿਊਰੀਜ਼ ਆ। ਇਸ ਕਰਕੇ ਸਾਡੀ ਭਾਰਤੀ ਔਰਤ ਹਰ ਸਟਰਗਲ ਦੇ ਵਿੱਚੋਂ ਨਿਕਲ ਚੁੱਕੀ ਆ। ਵੱਡਾ ਇੱਕ ਐਕਸਪੀਰੀਅੰਸ, ਵੱਡਾ ਵਿਅਕਤਿਤਵ, ਵੱਡਾ ਕਿਰਦਾਰ ਸਾਡੇ ਕੋਲੇ ਹੈ ਤੇ ਸਾਨੂੰ ਉਸ ਕਿਰਦਾਰ ਨੂੰ ਆਪਣੇ ਸਵੈ ਵਿੱਚੋਂ ਪਹਿਚਾਨਣ ਦੀ ਲੋੜ ਆ ਤੇ ਉਹ ਆਪਣੇ ਆਪ ਸਾਡੇ ਵਿੱਚ ਆ ਜਾਵੇਗਾ। ਬੜੀ ਵਧੀਆ ਗੱਲ ਆ ਕਿ ਤੀਰ ਮਾਰਨਾ, ਟਾਹਣੀਆਂ ਨਹੀਂ ਦੇਖਣੀਆਂ, ਦਰਖਤ ਨਹੀਂ ਦੇਖਣਾ, ਸਿਰਫ ਪੰਛੀ ਦੀ ਅੱਖ ਦੇਖਣੀ ਹੈ। ਇਸ ਕਰਕੇ ਮੈਨੂੰ ਲੱਗਦਾ ਕਿ ਉਹ ਅੱਖ ਸਾਡੇ ਕੋਲੇ ਹੈ, ਉਹ ਤੀਸਰਾ ਨੇਤਰ ਸਾਡੇ ਕੋਲੇ ਹੈ, ਸਾਨੂੰ ਆਪਣਾ ਨੇਤਰ ਖੋਲ੍ਹ ਲੈਣਾ ਚਾਹੀਦਾ।
ਵਿੱਚ ਚਿੰਤਾ ਵੀ ਹੋਈ ਇਸ ਸੈਮੀਨਾਰ ਦੇ ਵਿੱਚ। ਆਪਾਂ ਸਾਰੇ ਇਸ ਸਾਹਿਤ ਸਭਾ ਦੇ ਵਿੱਚ ਪੜ੍ਹੇ ਲਿਖੇ ਬੈਠੇ ਆ, ਤੇ ਜੇ ਸਾਨੂੰ ਪੜ੍ਹੇ ਲਿਖਿਆਂ ਨੂੰ ਚਿੰਤਾ ਹੋ ਰਹੀ ਆ, it means ਕਿ ਸਾਡਾ ਭਵਿੱਖ ਇਸ ਤੋਂ ਵੀ ਚਿੰਤਤ ਆ। ਅਸੀਂ ਆਜ਼ਾਦੀ ਕਿਹਨੂੰ ਕਹਿੰਦੇ? ਆਜ਼ਾਦੀ ਤਾਂ ਉਦੋਂ ਸੀਗੀ ਜਦੋਂ ਸਾਰੇ ਪਿੰਡ ਦੀਆਂ ਕੁੜੀਆਂ ਅੱਧੀ ਰਾਤ ਤੱਕ ਚਰਖੇ ਕੱਤਦੀਆਂ ਸੀਗੀਆਂ, ਗਲੀਆਂ 'ਚ ਖੇਡਦੀਆਂ ਸੀਗੀਆਂ, ਘਰਾਂ ਦੇ ਵਿੱਚ ਕੋਈ ਡਰ ਨਹੀਂ ਸੀਗੇ। ਹੁਣ ਸਾਡੀ ਪੰਜ ਸਾਲ ਦੀ ਬੱਚੀ ਵੀ ਅਸੀਂ ਉਹਨੂੰ ਗਲੀ ਦੇ ਵਿੱਚ ਖੇਡਣਾ, ਅਸੀਂ ਗੁਲਾਮ ਹੋ ਗਏ ਕਿ ਆਜ਼ਾਦ ਹੋ ਗਏ? ਇਸ ਕਰਕੇ ਮੈਨੂੰ ਲੱਗਦਾ ਕਿ ਸਿਰਫ ਇਲਮ ਦੇ ਨਾਲ ਨਹੀਂ ਅਸੀਂ ਤੁਰ ਸਕਦੇ। ਸਾਨੂੰ ਆਪਣੀ ਪਰੰਪਰਾ ਨੂੰ, ਆਪਣੀ ਸਾਰੀਆਂ ਭਾਰਤੀ ਸੰਸਕ੍ਰਿਤੀ ਨੂੰ, ਸਾਡਾ ਜੋ ਬੀਤ ਚੁੱਕਿਆ ਅਵਚੇਤਨ, ਜਿਹੜਾ ਸਾਡੇ ਅੱਜ ਵੀ ਚੇਤਨ ਦੇ ਵਿੱਚ ਹਾਜ਼ਰ ਆ, ਅਸੀਂ ਕਿਤੇ ਆਪਣੀ ਆਜ਼ਾਦੀ ਆਜ਼ਾਦੀ ਕਰਦੇ ਉਸ ਧਰੋਹਰ ਨੂੰ ਗਵਾ ਨਾ ਦਈਏ। ਉਹ ਸਾਡੀ ਨਿਉ ਜੜ ਆ, ਸਾਨੂੰ ਆਪਣੀ ਨਿਉ ਜੜ ਤੇ ਆਉਣਾ ਹੀ ਪਊਗਾ। ਇੰਨਾ ਕਹਿੰਦੀ ਹੋਈ ਮੈਂ ਭਵਿੱਖ ਸਾਡੇ ਵਿਦਿਆਰਥਣਾਂ ਤੇ ਤੇ ਵਿਦਿਆਰਥੀਆਂ ਤੇ ਛੱਡਦੀ ਹਾਂ, ਕਿਉਂਕਿ ਦੋਨੇ ਧੁਰਾ, ਪਰਿਵਾਰ ਦੇ ਧੁਰੇ ਦੇ ਵਿੱਚ ਤਾਂ ਦੋਨੋਂ ਜੀ ਖੜੇ ਆ। ਨਾ ਔਰਤਾਂ ਘਰ ਵਸਾ ਸਕਦੀਆਂ ਇਕੱਲੀਆਂ ਤੇ ਨਾ ਮਰਦ ਵਸਾ ਸਕਦੇ। ਇਹਦਾ ਇਹਦੀ ਕੁਰਲਾਹਟ ਇੱਕ ਕਚਹਿਰੀ ਦਾ ਗੇੜਾ ਮਾਰ ਕੇ ਆਪਾਂ ਦੇਖ ਸਕਦੇ ਹਾਂ ਕਿ ਨਿਆਣੇ ਕਿਵੇਂ ਰੋ ਰਹੇ ਆ, ਕਿਵੇਂ ਮਾਵਾਂ ਤੋਂ ਖੋਹੇ ਜਾ ਰਹੇ ਆ। ਕਿਤੇ ਜ਼ਬਰਦਸਤੀ ਆ ਤੇ ਕਿਤੇ ਮਾਵਾਂ ਦੀ ਆਜ਼ਾਦੀ ਆ, ਠੀਕ ਆ ਨਾ? ਇਸ ਕਰਕੇ ਆਜ਼ਾਦੀ ਗੁਲਾਮੀ ਦਾ ਚੱਕਰ ਛੱਡ ਕੇ ਮੈਨੂੰ ਲੱਗਦਾ ਸਾਨੂੰ ਆਪਣੇ ਸਵੈ ਵੱਲ, ਆਪਣੀ ਸੰਸਕ੍ਰਿਤੀ ਵੱਲ, ਆਪਣੇ ਵਿਰਸੇ ਵੱਲ, ਆਪਣੀ ਸੱਭਿਅਤਾ ਵੱਲ, ਆਪਣੇ ਲੋਕਜਾਨ ਵੱਲ, ਆਪਣੇ ਸੱਭਿਆਚਾਰ ਵੱਲ ਔਲਣ ਦੀ ਲੋੜ ਆ। ਸਾਰਾ ਕੁਝ ਸਾਡੇ ਕੋਲ ਹੈ, ਸਾਨੂੰ ਅਸੀਂ ਉਧਰ ਪਿੱਠ ਕੀਤੀ ਹੋਈ ਆ, ਸਾਨੂੰ ਉਧਰ ਮੂੰਹ ਕਰ ਲੈਣਾ ਚਾਹੀਦਾ। ਬਸ ਮੈਂ ਇੰਨਾ ਹੀ ਕਹੂੰ। ਬਹੁਤ ਬਹੁਤ ਸ਼ੁਕਰੀਆ। ਖਾਸ ਤੌਰ ਤੇ ਮੈਂ ਵਿਭਾਗ ਦੇ ਮੁਖੀ ਨੂੰ ਵੀ ਮੁਬਾਰਕ ਦਿੰਦੀ ਹਾਂ ਕਿ ਜਿਨ੍ਹਾਂ ਨੇ ਇਹ ਵਿਸ਼ੇਸ਼ ਤੁਹਾਨੂੰ ਪ੍ਰੋਗਰਾਮ ਮੁਹੱਈਆ ਕਰਵਾਇਆ, ਤੇ ਸਾਡੇ ਮੁੱਖ ਮਹਿਮਾਨਾਂ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੀ ਹਾਂ। ਬੇਸ਼ੱਕ ਮੈਨੂੰ ਦੋ ਸ਼ਬਦ ਬੋਲਣ ਲਈ ਕਿਹਾ ਗਿਆ, ਪਰ ਦਿਲੋਂ ਧੰਨਵਾਦ ਨਿਕਲ ਰਿਹਾ ਕਿ ਸਾਡੇ ਵਿਦਿਆਰਥੀਆਂ ਨਾਲ ਜਿਸ ਤਰ੍ਹਾਂ ਉਹ ਰੂਬਰੂ ਹੋਏ, ਉਹ ਬਹੁਤ ਵਿਸ਼ੇਸ਼ ਸੀ। ਧੰਨਵਾਦ।
ਕੀ ਨਾਮ?
ਡਾਕਟਰ ਬਲਵਿੰਦਰ ਕੌਰ ਸਿੱਧੂ, ਡੀਨ ਭਾਸ਼ਾਵਾਂ, ਪੰਜਾਬੀ ਯੂਨੀਵਰਸਿਟੀ ਪਟਿਆਲਾ।
ਅਹ ਕੀ ਕਹਿਣਾ ਚਾਹੋਗੇ, ਅੱਜ ਮਹਿਲਾ ਡੇ ਤੇ ਆਏ ਸੀਗੇ ਜੀ ਤੇ?
ਹਾਂਜੀ, ਅੱਜ ਮਤਲਬ ਅਸੀਂ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾ ਰਹੇ ਹਾਂ, ਜਿਨ੍ਹਾਂ ਦੇ ਵਿੱਚ ਸਾਡੇ ਵਿਦਿਆਰਥੀਆਂ ਦੀ ਭਰਪੂਰ ਸ਼ਮੂਲੀਅਤ ਹੋਈ। ਇਸ ਤੋਂ ਇਲਾਵਾ ਸਾਡੇ ਆਲੇ ਦੁਆਲੇ ਦੇ ਕਾਲਜਾਂ ਦੇ ਪ੍ਰੋਫੈਸਰ ਸਾਹਿਬਾਨ ਵੀ ਆਏ।
ਤਾਂ ਮੈਨੂੰ ਲੱਗਿਆ ਕਿ ਜਿਸ ਤਰ੍ਹਾਂ ਅਸੀਂ ਮਹਿਲਾ ਦਿਵਸ ਨੂੰ ਦੇਖਦੇ ਹਾਂ ਤਾਂ ਸਾਨੂੰ ਆਪਣੇ ਤਿੰਨ ਦੌਰ ਲੈ ਕੇ ਚੱਲਣੇ ਚਾਹੀਦੇ ਆ। ਸਾਡਾ ਅਤੀਤ ਕੀ ਸੀ ਮਹਿਲਾ ਦਾ, ਵਰਤਮਾਨ ਕੀ ਸੀ ਤੇ ਭਵਿੱਖ ਕੀ ਹੋਵੇਗਾ। ਜਦੋਂ ਅਸੀਂ ਅਤੀਤ ਵੱਲ ਜਾਵਾਂਗੇ ਤਾਂ ਮੈਨੂੰ ਲੱਗਦਾ ਕਿ ਸਾਡੇ ਵਿਸ਼ਵ ਧਰਮਾਂ ਦੇ ਵਿੱਚ, ਚਾਹੇ ਉਹ ਕੋਈ ਵੀ ਧਰਮ ਹੋਵੇ, ਉਹਦੇ ਵਿੱਚ ਇਸ ਤਰ੍ਹਾਂ ਦੀਆਂ ਸਾਡੇ ਕੋਲੇ ਮਹਿਲਾ ਵੀ ਹੈਗੀਆਂ, ਸਾਡੀ ਮਿਥੋਲੋਜੀ ਦੇ ਵਿੱਚ ਵੀ ਮਹਿਲਾ ਹੈਗੀਆਂ, ਚਾਹੇ ਸ਼ਕੁੰਤਲਾ ਹੈ, ਚਾਹੇ ਉਰਵਸੀ ਹੈ। ਇਸ ਤੋਂ ਇਲਾਵਾ ਸਾਡੀਆਂ ਸਿੱਖ ਮਹਿਲਾ ਹੈਗੀਆਂ। ਇਸ ਤੋਂ ਇਲਾਵਾ ਸਾਡੇ ਕੋਲੇ ਇਸਲਾਮ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਮਹਿਲਾ ਹੈਗੀਆਂ, ਰਾਬਿਆ ਵਰਗੀਆਂ, ਜਿਹੜੀਆਂ ਇੱਕ ਰੱਬੀ ਸੁਰਤ ਦੇ ਵਿੱਚ ਕੰਮ ਕਰਦੀਆਂ ਸੀ। ਉਹ ਤਾਂ ਚਲੋ ਧਰਮ ਦੀ ਗੱਲ ਆ ਗਈ, ਪਰੰਤੂ ਬੇਸ਼ੱਕ ਅਸੀਂ ਸੰਸਕ੍ਰਿਤੀ ਦੇ ਤੌਰ ਤੇ ਅਸੀਂ ਦੇਖੀਏ ਕਿ ਸਾਡੇ ਅਤੀਤ ਦੇ ਵਿੱਚ ਸਾਡੀਆਂ ਬਜ਼ੁਰਗ ਮਾਵਾਂ ਤੋਂ ਲੈ ਕੇ ਉਸ ਤੋਂ ਪਹਿਲਾਂ ਦੀ ਵੀ ਗੱਲ ਕਰ ਸਕਦੇ ਹਾਂ, ਆਦਮ ਤੇ ਈਵ ਤੋਂ ਵੀ ਲੈ ਕੇ ਅਸੀਂ ਗੱਲ ਕਰ ਸਕਦੇ ਹਾਂ ਕਿ ਲਗਾਤਾਰ ਸਾਡੀ ਸੰਸਕ੍ਰਿਤੀ ਦੇ ਵਿੱਚ ਮਹਿਲਾ ਚਾਹੇ ਪੜ੍ਹੀ ਸੀ ਚਾਹੇ ਅਨਪੜ੍ਹ ਸੀ, ਉਹਦਾ ਵਿਸ਼ੇਸ਼ ਯੋਗਦਾਨ ਰਿਹਾ। ਘਰਾਂ ਦੇ ਵਿੱਚ ਉਹਨਾਂ ਨੇ ਆਪਣੀ ਸੰਸਕ੍ਰਿਤੀ ਦੇ ਨਾਲ, ਆਪਣੀ ਪਰੰਪਰਾ ਦੇ ਨਾਲ, ਆਪਣੇ ਪਰਿਵਾਰਾਂ ਦੇ ਨਾਲ ਜੁੜ ਕੇ ਜਿਸ ਕਦਰ ਪੰਜਾਬ ਨੂੰ ਸੰਭਾਲਿਆ, ਪੰਜਾਬ ਦੀ ਵਿਰਾਸਤ ਨੂੰ ਸੰਭਾਲਿਆ, ਪੰਜਾਬ ਦੀ ਸੰਸਕ੍ਰਿਤੀ ਨੂੰ ਸੰਭਾਲਿਆ, ਇੱਥੋਂ ਦੇ ਲੋਕ ਗਿਆਨ ਨੂੰ ਸੰਭਾਲਿਆ, ਸਾਡੀਆਂ ਰੀਤੀ ਰਿਵਾਜਾਂ ਨੂੰ ਸੰਭਾਲਿਆ, ਤੇ ਮੈਨੂੰ ਲੱਗਦਾ ਕਿ ਉਹ ਸਾਡੀ ਭਰਪੂਰ ਵਿਰਾਸਤ ਆ, ਉਹ ਸਾਡੀ ਪੀੜ੍ਹੀਆਂ ਦੀ ਇੱਕ ਸੇਧ ਆ, ਉਹ ਸਾਡੇ ਪੀੜ੍ਹੀਆਂ ਲਈ ਇੱਕ ਸਿੱਖਿਆ। ਅਸੀਂ ਉਹਨਾਂ ਤੋਂ ਟੁੱਟ ਕੇ ਆਪਣੇ ਇਲਮ ਨੂੰ ਅਗਲੇ ਪੜਾਵਾਂ ਵੱਲ ਨਹੀਂ ਲਿਜਾ ਸਕਦੇ। ਜੇ ਅਸੀਂ ਲਿਜਾਂਦੇ ਹਾਂ ਤਾਂ ਕਿਤੇ ਨਾ ਕਿਤੇ ਅਸੀਂ ਇਸ ਪਾਸੇ ਤੁਰ ਜਾਂਦੇ ਹਾਂ ਕਿ ਅਸੀਂ ਬਹੁਤ ਆਜ਼ਾਦ ਹੋ ਚੁੱਕੇ ਹਾਂ। ਆਜ਼ਾਦੀ ਕਿਸ ਦਾ ਨਾਂ ਹੈ? ਆਜ਼ਾਦੀ ਕੀ ਘਰਾਂ ਦੇ ਟੁੱਟਣ ਦਾ ਨਾਂ? ਆਜ਼ਾਦੀ ਕੀ ਪਰਿਵਾਰਾਂ ਦੇ ਰੁਲਣ ਦਾ ਨਾਂ? ਜਾਂ ਆਜ਼ਾਦੀ ਅਸੀਂ ਉਹ ਕਹੀਏ ਕਿ ਜਿੱਥੇ ਔਰਤ ਤੇ ਮਰਦ ਦਾ ਰਿਸ਼ਤਾ ਟੁੱਟ ਗਿਆ ਤੇ ਬੱਚੇ ਰੁਲ ਰਹੇ ਆ, ਉਹ ਆਜ਼ਾਦੀ ਆ? ਇਸ ਕਰਕੇ ਮੈਨੂੰ ਲੱਗਦਾ ਕਿ ਇੱਕ ਭਰਪੂਰ ਆਜ਼ਾਦੀ ਕੀ ਹੁੰਦੀ ਆ, ਉਹ ਤਾਂ ਮੈਨੂੰ ਪਿਛਲੇ ਸਾਡੇ ਅਤੀਤ ਦੇ ਵਿੱਚ ਵੀ ਦਿਖ ਰਹੀ ਆ ਕਿ ਜਦੋਂ ਵੀਹ ਚਾਲੀ ਧੀਆਂ ਭੈਣਾਂ ਇੱਕੋ ਘਰ ਦੇ ਵਿੱਚ ਚਰਖਾ ਤਰਿੰਜਣ ਕੱਤਦੀਆਂ ਸੀ, ਗਲੀਆਂ ਦੇ ਵਿੱਚ ਖੇਡਦੀਆਂ ਸੀ, ਅੱਧੀ ਅੱਧੀ ਰਾਤ ਤੱਕ ਇਹ ਵੀ ਨਹੀਂ ਪਤਾ ਹੁੰਦਾ ਸੀ ਕਿ ਕਿਹੜੀ ਕੁੜੀ ਕਿਹੜੇ ਘਰੇ ਸੌਂ ਗਈ। ਸਾਰੇ ਔਰਤ ਨੂੰ ਮਾਂ, ਧੀ, ਭੈਣ ਕਰਕੇ ਜਾਣਦੇ ਸੀਗੇ, ਉਹਨਾਂ ਦੇ ਵਿੱਚ ਉਹੀ ਰੂਪ ਦਿਖਦਾ ਸੀ। ਪਰੰਤੂ ਅੱਜ ਮੈਂ ਜੇ ਲਵਾਂ ਕਿ ਅੱਜ ਦੀ ਆਜ਼ਾਦੀ ਕੀ ਆ ਕਿ ਸਾਡੀ ਪੰਜ ਸਾਲ ਦੀ ਬੱਚੀ ਗਲੀ ਦੇ ਵਿੱਚ ਆਜ਼ਾਦੀ ਨਾਲ ਖੇਡ ਵੀ ਨਹੀਂ ਸਕਦੀ, ਤਾਂ ਫਿਰ ਅਸੀਂ ਅਤੀਤ ਵੱਲ ਜਾਵਾਂਗੇ ਜਾਂ ਭਵਿੱਖ ਵੱਲ ਜਾਵਾਂਗੇ, ਜਾਂ ਅਸੀਂ ਜੋ ਵਰਤਮਾਨ ਦੇ ਵਿੱਚ ਦੇਖਿਆ, ਜੋ ਹੋਇਆ, ਜੋ ਵਾਪਰ ਰਿਹਾ, ਜਿਸ ਤਰ੍ਹਾਂ ਦੇ ਵੱਖ-ਵੱਖ ਖੇਤਰਾਂ ਦੇ ਵਿੱਚ, ਜਿੱਥੋਂ ਅਸੀਂ ਕੋਈ ਵੀ ਅਣਜਾਣ ਨਹੀਂ ਹੈਗੇ।
ਜਿਹੜੀ ਅੱਜ ਕੱਲ੍ਹ ਮਾਨਯੋਗ ਅਦਾਲਤ ਵੱਲੋਂ ਜਾਂ ਸਰਕਾਰਾਂ ਵੱਲੋਂ ਆਜ਼ਾਦੀ ਦਿੱਤੀ ਗਈ ਹੈ, ਉਸ ਨੂੰ ਦੇਖਦੇ ਜੇ ਦੇਖਿਆ ਜਾਵੇ ਤਾਂ ਨੌਜਵਾਨੀ ਹੈ ਜਿਹੜੀ ਭਟਕ ਵੀ ਗਈ ਹੈ।
ਸਰਕਾਰਾਂ ਨੇ ਕੋਈ ਇਸ ਤਰ੍ਹਾਂ ਦੀ ਆਜ਼ਾਦੀ ਨਹੀਂ ਦਿੱਤੀ। ਸਰਕਾਰਾਂ ਨੇ ਜ਼ਿੰਦਗੀ ਜਿਉਣ ਦੀ ਸਹੂਲਤਾਂ ਦੀ ਆਜ਼ਾਦੀ ਦਿੱਤੀ ਆ।
ਪਰੰਤੂ ਜਿਹੜੀ ਅਸੀਂ ਆਪਣੀ ਮਾਨਸਿਕ, ਆਪਣੀ ਸਰੀਰਕ ਆਜ਼ਾਦੀ ਦੇ ਵਿੱਚ ਜਿਉਣਾ ਸ਼ੁਰੂ ਕਰ ਦਿੰਦੇ ਆ, ਉਹ ਸਾਡੀ ਬਰਬਾਦੀ ਦਾ ਕਾਰਨ ਬਣ ਜਾਂਦਾ ਹੈਗਾ। ਉਹ ਤਾਂ ਸਾਨੂੰ ਆਪਣੇ ਸਵੈ ਦੇ ਵਿੱਚ ਖੁਦ ਨੂੰ ਸਮਝ ਹੋਣੀ ਚਾਹੀਦੀ ਆ, ਚਾਹੇ ਉਹ ਕੁੜੀਆਂ, ਚਾਹੇ ਉਹ ਮੁੰਡੇ ਆ, ਚਾਹੇ ਉਹ ਜਿਹੜੀ ਮਰਜ਼ੀ ਉਮਰ ਦੇ ਹੋਣ, ਕਿਉਂਕਿ ਅੱਜ ਤਾਂ ਘਾਲੇ ਮਾਲੇ ਦੇ ਵਿੱਚ ਤਾਂ ਕੋਈ ਏਜ ਬਾਰ ਰਿਹਾ ਹੀ ਨਹੀਂ। ਜੇ ਮੈਂ ਇਸ ਤੋਂ ਬੋਲਣ ਤੋਂ ਗੁਰੇਜ਼ ਨਾ ਕਰਾਂ ਤਾਂ ਮੈਨੂੰ ਲੱਗਦਾ ਕਿ ਪੂਰੇ ਪੰਜਾਬ ਦੇ ਵਿੱਚ ਤਾਂ ਕੀ, ਪੂਰੇ ਵਿਸ਼ਵ ਦੇ ਵਿੱਚ ਜਿਸ ਤਰ੍ਹਾਂ ਦੀ ਕਾਮਾਰੋਲੀ ਮੱਚੀ ਹੋਈ ਆ, ਉਹ ਕਾਮਾਰੋਲੀ ਦਾ ਕਾਰਨ ਕਿਸੇ ਨੂੰ ਨਹੀਂ ਪਤਾ ਲੱਗ ਰਿਹਾ। ਅਸੀਂ ਉਹਨੂੰ ਵੱਖਰੇ ਵੱਖਰੇ ਚੀਜ਼ਾਂ ਦੇ ਨਾਲ ਜੋੜ ਕੇ ਦੇਖ ਰਹੇ ਹਾਂ, ਪਰੰਤੂ ਸਾਨੂੰ ਕੀ ਬਣਦਾ ਕਿ ਅਸੀਂ ਜੇ ਆਪਣੀ ਭਾਰਤੀ ਸੰਸਕ੍ਰਿਤੀ ਨੂੰ ਬਚਾ ਲਈਏ, ਆਪਣੀ ਪਰੰਪਰਾ ਨੂੰ ਬਚਾ ਲਈਏ, ਆਪਣੀ ਵਿਰਾਸਤ ਨੂੰ ਬਚਾ ਲਈਏ, ਉਹਨਾਂ ਦੀ ਇੰਟਰਪ੍ਰੀਟੇਸ਼ਨ ਅਸੀਂ ਆਪਣੀਆਂ ਪੀੜ੍ਹੀਆਂ ਦੇ ਅੱਗੇ ਕਰ ਦਈਏ, ਉਹ ਇੰਟਰਪ੍ਰੀਟੇਸ਼ਨ ਘਰਾਂ ਤੋਂ ਸ਼ੁਰੂ ਹੋਵੇਗੀ, ਫਿਰ ਉਹ ਅਧਿਆਪਕਾਂ ਕੋਲ ਆਏਗੀ, ਤਾਂ ਫਿਰ ਉਹ ਸਸ਼ਕਤ ਬੱਚੇ ਸਸ਼ਕਤ ਹੋ ਕੇ ਸਾਡੇ ਭਾਰਤ ਦੇ ਨਾਗਰਿਕ ਬਣਨਗੇ, ਜਿੱਥੇ ਨਾ ਕੋਈ ਲੁੱਟ ਖੋਹ ਹੋਵੇਗੀ ਤੇ ਨਾ ਹੀ ਕੋਈ ਕਤਲੇਆਮ ਹੋਏਗੀ, ਨਾ ਹੀ ਕੋਈ ਬਲਾਤਕਾਰ ਹੋਏਗਾ ਤੇ ਨਾ ਹੀ ਕੋਈ ਬੇਰੁਜ਼ਗਾਰੀ ਹੋਏਗੀ। ਇਸ ਕਰਕੇ ਸਾਨੂੰ ਆਪਣੇ ਵਿਰਸੇ ਵੱਲ ਝਾਕਣ ਦੀ ਲੋੜ ਆ। ਸਭ ਕੁਝ ਸਾਡੇ ਕੋਲ ਆ, ਸਿਰਫ ਸਾਡੀ ਉਧਰ ਪਿੱਠ ਕੀਤੀ ਹੋਈ ਆ। ਅਸੀਂ ਆਜ਼ਾਦੀ ਆਜ਼ਾਦੀ ਕਰਕੇ ਬਹੁਤ ਅੱਗੇ ਨਿਕਲ ਚੁੱਕੇ ਹਾਂ। ਸਾਨੂੰ ਆਪਣੇ ਵਿਰਸੇ ਨੂੰ ਪਛਾਣਨ ਦੀ ਲੋੜ ਆ, ਉਹੀ ਸਾਡੀ ਨਿਉ ਜੜ੍ਹ ਆ। ਸਾਨੂੰ ਆਪਣੀ ਨਿਉ ਜੜ੍ਹ ਦੇ ਨਾਲ ਜੁੜਨਾ ਚਾਹੀਦਾ।